ਬੀਤੀ ਦਿਨ ਰਾਤ ਗੁਰਦਾਸਪੁਰ ਦੇ ਆਮਾਂਬਾੜਾ ਬਾਜ਼ਾਰ ਦੇ ਵਿੱਚ ਕਪੜੇ ਦੀ ਦੁਕਾਨ ਨੂੰ ਅੱਗ ਲੱਗਣ ਕਰਕੇ ਦੁਕਾਨਦਾਰ ਦਾ ਪਾਰੀ ਨੁਕਸਾਨ ਹੋਇਆ ਸੀ ਤੇ ਅੱਜ ਸਵੇਰੇ ਦੁਕਾਨਦਾਰਾਂ ਨੇ ਇਕੱਠਿਆਂ ਹੋ ਕੇ ਬਿਜਲੀ ਵਿਭਾਗ ਨੂੰ ਦਫ਼ਤਰ ਜਾ ਕੇ ਮੰਗ ਕੀਤੀ ਕਿ ਬਾਜ਼ਾਰ ਅੰਦਰ ਨਮੀਆਂ ਤਾਰਾਂ ਪਾਈਆਂ ਜਾਣ ਤਾਂ ਜੋ ਸ਼ਾਰਟ ਸਰਕਟ ਨਾ ਹੋਵੇ ਪਰ ਬਿਜਲੀ ਵਿਭਾਗ ਦੇ ਐਕਸ਼ਨ ਵੱਲੋਂ ਦੁਕਾਨਦਾਰਾਂ ਦੇ ਨਾਲ ਸਹੀ ਤਰੀਕੇ ਦੇ ਨਾਲ ਗੱਲਬਾਤ ਨਾ ਕਰਨ ਦੇ ਰੋਸ ਵਿੱਚ ਦੁਕਾਨਦਾਰਾਂ ਨੇ ਦਾਖਾਣਾ ਚੌਂਕ ਨੂੰ ਬੰਦ ਕਰਕੇ ਬਿਜਲੀ ਵਿਪਾਰ ਗੁਰਦਾਸਪੁਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਅਤੇ ਮੰਗ ਕੀਤੀ ਕਿ ਬਿਜਲੀ ਵਿਪਾਨਪ ਐਕਸ਼ਨ ਦੁਕਾਨਦਾਰਾਂ ਦੇ ਕੋਲੋਂ ਮਾਫੀ ਮੰਗੇ ਅਤੇ ਬਾਜ਼ਾਰ ਅੰਦਰ ਨੰਗੀਆਂ ਤਾਰਾਂ ਪਾਈਆਂ ਜਾਣ ਜਦੋਂ ਤੱਕ ਨੰਗੀਆਂ ਤਾਰਾਂ ਨਹੀਂ ਪੈਂਦੀਆਂ ਉਦੋਂ ਤੱਕ ਇਹ ਦਰਨਾ ਪ੍ਰਦਰਸ਼ਨ ਜਾਰੀ ਰਹੇਗਾ। ਉਥੇ ਦਾਖਾਣਾ ਚੌਂਕ ਵਿਖੇ ਦਰਨਾ ਪ੍ਰਦਰਸ਼ਨ ਕਰ ਰਹੇ ਦੁਕਾਨਦਾਰਾਂ ਵਪਾਰ ਮੰਡਲ ਦੇ ਪ੍ਰਧਾਨ ਦਰਸ਼ਨ ਮਹਾਜਨ ਅਤੇ ਨਗਰ ਕੌਂਸਲ ਦੇ ਪ੍ਰਧਾਨ ਬਲਜੀਤ ਸਿੰਘ ਪਾੜਾ ਨੇ ਕਿਹਾ ਹੈ ਕਿ ਬੀਤੀ ਦੇਰ ਰਾਤ ਆਮਵਾੜਾ ਬਾਜ਼ਾਰ ਦੇ ਵਿੱਚ ਇੱਕ ਕਪੜੇ ਦੀ ਦੁਕਾਨ ਨੂੰ ਅਚਾਨਕ ਅੱਗ ਲੱਗਣ ਕਾਰਨ ਦੁਕਾਨਦਾਰ ਦਾ ਭਾਰੀ ਨੁਕਸ ਸੀ ਜਿਸ ਕਰਕੇ ਅੱਜ ਦੁਕਾਨਦਾਰ ਇਕੱਠੇ ਹੋ ਕੇ ਐਕਸ਼ਨ ਦਫ਼ਤਰ ਵਿਖੇ ਜਾ ਕੇ ਮੰਗ ਕਰ ਰਹੇ ਸਨ ਕਿ ਬਾਜ਼ਾਰ ਅੰਦਰ ਪੁਰਾਣੀਆਂ ਤਾਰਾਂ ਬਦਲੀਆਂ ਜਾਣ ਤਾਂ ਜੋ ਭਵਿੱਖ ਵਿੱਚ ਅਜਿਹੀ ਘਟਨਾ ਨਾ ਵਾਪਰ ਸਕੇ ਤੇ ਕਿਸੇ ਦਾ ਵੀ ਕੋਈ ਨੁਕਸਾਨ ਨਾ ਹੋਵੇ ਪਰ ਐਕਸ਼ਨ ਕੁਲਦੀਪ ਸਿੰਘ ਦੇ ਵੱਲੋਂ ਜਿਹੜਾ ਇਹ ਦੁਕਾਨਦਾਰਾਂ ਦੀ ਗੱਲ ਨਾ ਸੁਣੀ ਗਈ ਉਸ ਦੇ ਬਜਾਏ ਉਹਨਾਂ ਨੇ ਕਿਹਾ ਕਿ ਇਹ ਦੁਕਾਨਾਂ ਉਸ ਨੇ ਨਈ ਸਾੜੀਆਂ ਆਤੇ ਜਦੋਂ ਤੱਕ ਉਹਨਾਂ ਦੇ ਕੋਲੋਂ ਫੰਡ ਆਏਗਾ ਉਦੋਂ ਤੱਕ ਤਾਰਾਂ ਜਿਹੜੀਆਂ ਉਹ ਬਦਨੀਆਂ ਨਹੀਂ ਚਾਹਣਗੀਆਂ ਜਿਸ ਤੇ ਰੋਜ਼ ਵਜੋਂ ਦੁਕਾਨਦਾਰਾਂ ਨੇ ਇਕੱਠੇ ਹੋ ਕੇ ਡਾਕਖਾਨਾ ਚੌਂਕ ਨੂੰ ਬੰਦ ਕਰ ਦਿੱਤਾ ਅਤੇ ਬਿਜਲੀ ਵਿਭਾਗ ਦੇ ਐਕਸ਼ਨ ਖਿਲਾਫ ਰੋਜ਼ ਪ੍ਰਦਰਸ਼ਨ ਕੀਤਾ ਅਤੇ ਮੰਗ ਕੀਤੀ ਕਿ ਬਿਜਲੀ ਵਿਭਾਗ ਦਾ ਐਕਸ਼ਨ ਕੁਲਦੀਪ ਸਿੰਘ ਜਿਸ ਨੇ ਦੁਕਾਨਦਾਰਾਂ ਦੇ ਨਾਲ ਦੂ ਵਿਹਾਰ ਕੀਤਾ ਹੈ ਉਹ ਆ ਕੇ ਦੁਕਾਨਦਾਰਾਂ ਦੇ ਕੋਲੋਂ ਮਾਫੀ ਮੰਗੇ ਤੇ ਜਲਦੀ ਹੀ ਦੁਕਾਨਾਂ ਦੇ ਬਾਹਰ ਨਵੀਆਂ ਤਾਰਾਂ ਪਾਈਆਂ ਚ ਉਸ ਤੋਂ ਬਾਅਦ ਮੌਕੇ ਤੇ ਤਰਨੇ ਵਾਲੀ ਜਗ੍ਹਾ ਤੇ ਪਹੁੰਚ ਕੇ ਬਿਜਲੀ ਵਿਭਾਗ ਦੇ ਐਕਸ਼ਨ ਕੁਲਦੀਪ ਸਿੰਘ ਨੇ ਦੁਕਾਨਦਾਰਾਂ ਦੇ ਕੋਲੋਂ ਮਾਫੀ ਮੰਗੀ ਅਤੇ ਕਿਹਾ ਕਿ ਜਲਦੀ ਹੀ ਨਵੀਆਂ ਤਾਰਾਂ ਪਾਈਆਂ ਜਾਣਗੀਆਂ ਤਾਂ ਜੋ ਦੁਕਾਨਦਾਰ ਦਾ ਨੁਕਸਾਨ ਨਾ ਹੋਵੇ ਉਸ ਤੋਂ ਬਾਅਦ ਦੁਕਾਨਦਾਰਾਂ ਨੇ ਤਰਨਾ ਪ੍ਰਦਰਸ਼ਨ ਕਰ ਦਿੱਤਾ ਕੀ ਰਾਤ ਜਿਹੜੀ ਆ ਮਾਵੜਾ ਚੌਂਕ ਦੇ ਕੋਲ ਜਿਹੜੀ ਆ ਦੁਕਾਨ ਨੂੰ ਇੱਕ ਅੱਗ ਲੱਗੀ ਸੀ ਸੋ ਸਾਰੇ ਬਾਜ਼ਾਰ ਵਾਸੀਆਂ ਨੇ ਬੜਾ ਸਹਿਯੋਗ ਕੀਤਾ ਸਾਰੇ ਆਪ ਵੀ ਲੱਗੇ ਰਹੇ ਫਾਇਰ ਬਰਗੇਡ ਦੀਆਂ ਗੱਡੀਆਂ ਵੀ ਉੱਥੇ ਪਹੁੰਚੀਆਂ ਜਿਹੜਾ ਅੱਗ ਨੂੰ ਜਿਹੜਾ ਕਾਬੂ ਕਰ ਲਿਆ ਸੋ ਅੱਜ ਬੜੀ ਮਤਭਾਗੀ ਗੱਲ ਹੈ ਕਿ ਸਾਰੇ ਬਾਜ਼ਾਰ ਦੇ ਜਿਹੜੇ ਵਪਾਰੀ ਵਰਗ ਨੇ ਸਾਰੇ ਇਹ ਸਾਰੇ ਇਕੱਠੇ ਹੋ ਕੇ ਜਿਹੜੇ ਆ ਉਹ ਐਸ ਡੀਓ ਸਾਹਿਬ ਕੋ ਗਏ ਨੇ ਵੀ ਲਾਈਟਰ ਰਸ ਦੀ ਬੰਦਾ ਤੇ ਉਹਨੂੰ ਚਲਾਇਆ ਜਾਏ ਪਰ ਐਸਪੀਓ ਸਾਹਿਬ ਨੇ ਜਦੋਂ ਐਕਸ਼ਨ ਸਾਹਿਬ ਨੂੰ ਹੈਂਡ ਫ੍ਰੀ ਕਰਕੇ ਫੋਨ ਕੀਤਾ ਉਹਦਾ ਬਹੁਤ ਹੀ ਗਲਤ ਰਵਈਆ ਸੀ ਉਹਨਾਂ ਵੱਲੋਂ ਕਿਹਾ ਗਿਆ ਕਿ ਅੱਗ ਲੱਗੀ ਆ ਤੇ ਮੈਂ ਕੀ ਕਰੀ ਰਹੀ ਆ ਮੈਂ ਕੀ ਕਰਾਂ ਤੇ ਕੋਈ ਗੱਲ ਨਹੀਂ ਅਜੇ ਨਹੀਂ ਟਾਈਮ ਹੈਗਾ ਸੋ ਉਸ ਤੋਂ ਬਾਅਦ ਜਿਹੜਾ ਸਾਰਿਆਂ ਨੇ ਫੈਸਲਾ ਕੀਤਾ ਕਿ ਕਿਉਂਕਿ ਜਿਹੜੀ ਵਾਇਰਾਂ ਦਾ ਮਸਲਾ ਹੈ ਇਹ ਪਹਿਲਾਂ ਵੀ ਇਹ ਸਾਰੇ ਦੁਕਾਨਦਾਰ ਧਿਆਨ ਚ ਲਿਆ ਚੁੱਕੇ ਨੇ ਕਿ ਤਾਰਾਂ ਜਿਹੜੀਆਂ ਉਹ ਬਹੁਤ ਨੀਵੀਆਂ ਕਿਉਂਕਿ ਕੱਲ ਵੀ ਫਾਇਰ ਬ੍ਰਿਗੇਡ ਦੀ ਜਦੋਂ ਗੱਡੀ ਆਈ ਆ ਚਾਰ ਤੋਂ ਪੰਜ ਮਿੰਟ ਉਤਾਰਾਂ ਨੂੰ ਉੱਪਰ ਕਰ ਕਰਕੇ ਤੇ ਫਿਰ ਉੱਥੋਂ ਤੱਕ ਪੁਆਇੰਟ ਤੇ ਪਹੁੰਚੇ ਆ ਸੋ ਇਹ ਇਹਨਾਂ ਦਾ ਜਿਹੜੀ ਹੈ ਜੈਨੂਅਲ ਮੰਗ ਹੈ ਸੋ ਅੱਜ ਜਿਹੜਾ ਉਹਨਾਂ ਨੇ ਜਿਹੜਾ ਬਤਾਰਾ ਕੀਤਾ ਐਕਸ਼ਨ ਸਾਹਿਬ ਨੇ ਹੈਂਡ ਫ੍ਰੀ ਕੀਤਾ ਸੀ ਐਸਡੀਓ ਸਾਹਿਬ ਨੇ ਬਹੁਤ ਗਲਤ ਬੋਲੇ ਨੇ ਸੋ ਅਸੀਂ ਮੰਗ ਕਰਦੇ ਆਂ ਡੀਸੀ ਸਾਹਿਬ ਕੋ ਕਿ ਇਹੋ ਜਿਹੇ ਜਿਹੜੇ ਅਫਸਰ ਆ ਇਹ ਤੇ ਚਲੋ ਇਹ ਮਸਲਾ ਹੋ ਗਿਆ ਮੈਂ ਇੱਕ ਦੋ ਮਸਲੇ ਹੋਰ ਦੱਸਣਾ ਚਾਹੁੰਦਾ ਸ਼ਹਿਜ਼ਾਦਾ ਨੰਗਲ ਜੀ ਉੱਥੇ ਟਰਾਂਸਫਾਰਮ ਦੀ ਉੱਥੇ ਬਿਜਲੀ ਦੀ ਬੜੀ ਘਟ ਆਉਂਦੀ ਸੀ ਤੇ ਟਰਾਂਸਫਾਰਮ ਮਨਜ਼ੂਰ ਕਰਾਇਆ ਤੇ ਸਮਾਨ ਵੀ ਜਿਹੜਾ ਉਹ ਉੱਥੇ ਪਹੁੰਚ ਗਿਆ ਮੌਕੇ ਤੇ ਤੇ ਪਾਰੇ ਐਕਸੀਅਨ ਵੱਲੋਂ ਜਿਹੜਾ ਦੁਬਾਰਾ ਸਮਾਨ ਜਿਹੜਾ ਉੱਥੋਂ ਚੁੱਕ ਕੇ ਵਾਪਸ ਲੈ ਕੇ ਚਲਾ ਗਿਆ ਕਿ ਨਹੀਂ ਅਜੇ ਆਪਣੇ ਝਾੜੂ ਵਾਲੇ ਕਹਿਣਗੇ ਤੇ ਫਿਰ ਲਾਉਣਾ ਮੈਨੂੰ ਸ਼ਰਮ ਆਉਣੀ ਚਾਹੀਦੀ ਹੈ ਚਾਹੀਦੀ ਹੈ ਇਹੋ ਜੇ ਐਕਸੀਅਨ ਨੂੰ ਤੇ ਐਸੀ ਨੂੰ ਕਿ ਲੋਕੀ ਜਿਹੜੇ ਉਹ ਗਰਮੀ 'ਚ ਮਰ ਰਹੇ ਆ ਤੇ ਆਪਾਂ ਰਾਜਨੀਤੀ ਕਰ ਰਹੇ ਆ ਸੋ ਜੋ ਇਹਨਾਂ ਦਾ ਫੈਸਲਾ ਹੋਊਗਾ ਬਜ਼ਾਰ ਵਾਲਿਆਂ ਦਾ ਆਪਾਂ ਇਹਨਾਂ ਦੇ ਨਾਲ ਜੋ ਵੀ ਇਹ ਸਾਨੂੰ ਹੁਕਮ ਲਾਉਣਗੇ ਜੇ ਬੰਦਿਆਂ ਦੀ ਲੋੜ ਆ ਜੇ ਕਿ ਠਾਣੇ ਇਹਨਾਂ ਦਾ ਆਪਣੇ ਬਿਜਲੀ ਬੋਰਡ ਦਫਤਰ ਦਾ ਘਰਾਓ ਕਰਨਾ ਜਾਂ ਜਿੰਦਰਾ ਲਾਉਣਾ ਪਿਆ ਤੇ ਜਿੰਦਰਾ ਪਹਿਲਾ ਜਿਹੜਾ ਵਾ ਮੈਂ ਲਾਉਗਾ ਵਾਂ ਸੋ ਜੋ ਵੀ ਕਾਰਵਾਈ ਕਰਨੀ ਹੈ ਕਰਨ ਜੋ ਵੀ ਇਹ ਕਹਿਣਗੇ ਜੋ ਹੁਕਮ ਲਾਉਣਗੇ ਆਪਾਂ ਸੰਘਰਸ਼ ਨੂੰ ਵੱਡੇ ਲੈਵਲ ਤੇ ਲੈ ਕੇ ਜਾਵਾਂਗੇ ਕਿਉਂਕਿ ਇਹ ਇਕੱਲਾ ਇਹਨਾਂ ਦਾ ਮਸਲਾ ਨਹੀਂ ਇਹ ਸਾਰੇ ਸ਼ਹਿਰ ਦੀ ਪ੍ਰੋਬਲਮ ਆ ਕਿਸੇ ਦੀ ਸੁਣਵਾਈ ਨਹੀਂ ਆ ਗਈ ਥੱਲੇ ਵਾਲੇ ਅਫਸਰ ਜੇ ਸੁਣ ਲੈਂਦੇ ਨੇ ਐਕਸੀਡੈਂਸ ਦੀਦਾ ਤੇ ਦਿਮਾਗ ਹੀ ਇੰਨਾ ਖਰਾਬ ਹੋਇਆ ਕਿ ਕਿਸੇ ਨੂੰ ਉਹ ਬੰਦਾ ਸਮਝਦੇ ਨਹੀਂ ਅੱਜ ਵੀ ਮੇਰਾ ਖਿਆਲ ਇੱਥੇ ਜਿਹੜੇ ਆਫੀਸਰ ਆਏ ਉਹਨਾਂ ਨੇ ਐਕਸ਼ਨ ਸਾਹਿਬ ਨੂੰ ਫੋਨ ਕੀਤਾ ਕਿ ਇੱਥੇ ਆਓ ਤੇ ਇਹਨਾਂ ਦੀ ਗੱਲ ਸੁਣੋ ਕਹਿੰਦਾ ਅਜੇ ਮੇਰੇ ਕੋਲ ਟਾਈਮ ਨਹੀਂ ਕੱਲ ਦੇਖਾਂਗਾ ਕੋਈ ਨਹੀਂ ਜੇ ਤੇਰੇ ਕੋਲ ਟਾਈਮ ਨਹੀਂ ਤੇ ਕੋਈ ਨਹੀਂ ਤੈਨੂੰ ਸੂਤ ਕਰਨਾ ਵੀ ਲੋਕਾਂ ਨੂੰ ਆਉਂਦਾ ਸੋ ਇਹ ਪਬਲਿਕ ਸਰਵੰਟ ਆ ਜੇ ਕੁਰਸੀਆਂ ਮਿਲੀਆਂ ਤੇ ਉਹਨੂੰ ਕੁਰਸੀ ਜਿਹੜੀ ਜਿਹੜੀ ਮਿਲੀ ਆ ਉਹਨੂੰ ਪਬਲਿਕ ਲਈ ਸੇਵਾ ਕਰੋ ਨਾ ਕਿ ਆਪਣੇ ਅਫਸਰ ਸਾਹਿਬ ਦੇ ਇੱਥੇ ਤਾਨਾशाही ਜਿਹੜੀ ਆ ਉਹ ਤੁਸੀਂ ਕਰੋ ਸੋ ਜੋ ਵੀ ਇਹ ਸੰਘਰਸ਼ ਜਿਹੜਾ ਅੱਗੇ ਲਿਖਣਗੇ ਉਹ ਆਪਾਂ ਵੱਡੇ ਲਵਨ ਤੇ ਕਰਾਂਗੇ ਧਰਨਾ ਸਾਡਾ ਜਿਹੜਾ ਵਾ ਇਸ ਕਰਕੇ ਲਾਇਆ ਹੈ ਕਿ ਪਿਛਲੇ 7-8 ਮਹੀਨਿਆਂ ਦੇ ਉੱਤੇ ਸਾਡੇ ਗੁਰਦਾਸਪੁਰ ਵਪਾਰੀਆਂ ਦਾ ਬਿਜਲੀ ਕਾਰਨ ਬਿਜਲੀ ਦੀ ਸ਼ਾਰਟ ਸਰਕਟ ਸਾਡਾ ਬਹੁਤ ਨੁਕਸਾਨ ਹੋ ਚੁੱਕਾ ਦਾ ਔਰ ਪਿਛਲੇ 3-4 ਮਹੀਨਿਆਂ ਵੀ ਸੱਤ ਦੁਕਾਨਾਂ ਸਾੜੀ ਛੜੀਆਂ ਕਾਲੇ ਰੋਡ ਤੇ ਵੀ ਖੋਖਾ ਸੜਿਆ ਹੋਰ ਵੀ ਸਾਡਾ ਕਾਫੀ ਆਪਣਾ ਮਛੀ ਚੌਂਕ ਤੇ ਫਿਰ ਸਾਡਾ ਆਪਣਾ ਨਾਰਾਇਣ ਹੰਡਲੂ ਵਾਲਾ ਉਸ ਤੋਂ ਬਾਅਦ ਸਮਸ਼ਾਨ ਘਰ ਦੇ ਪਿਛਲੇ ਪਾਸੇ ਸਾਡਾ 15 18 20 ਟਕੜਾਂ ਦਾ ਨੁਕਸਾਨ ਜਿਹੜਾ ਉਹ ਬਿਜਲੀ ਦੇ ਸ਼ਾਰਟ ਸ਼ਾਰਟ ਕਰਕੇ ਹੋਇਆ ਔਰ ਮੈਂ ਪੰਜਾਬ ਸਰਕਾਰ ਨੂੰ ਇਹ ਗੱਲ ਕਹਿਣਾ ਕਿ ਤੁਸੀਂ ਹਰ ਸਾਲ ਲੋਡ ਵਧਾਉਂਦੇ ਸਾਡੇ ਕੋਲੋਂ ਕਰੋੜਾਂ ਰੁਪਏ ਇਕੱਠੇ ਕਰਦੇ ਹੋ ਕੀ ਤੁਸੀਂ ਲੋਡ ਦੇ ਵਧਾਉਣ ਦੇ ਨਾਲ ਫੀਲਡ ਵਿੱਚ ਉਹ ਤਾਰਾਂ ਵੀ ਪਾਵਰਫੁੱਲ ਪਾਉਂਦੇ ਹੋ ਸਾਡਾ ਗੁਰਦਾਸਪੁਰ ਚ ਰਾਤ ਨੂੰ ਇੱਕ ਇਨਸੀਡੈਂਟ ਹੋਇਆ ਬਾਜ਼ਾਰ ਖੁੱਲਾ ਸੀ ਤੇ ਇਹ ਹਾਲਾਤ ਠੀਕ ਸੀ ਕਿ ਚਲੋ ਉੱਥੇ ਲੋਕ ਹੈਗੇ ਸਨ ਸਾਡੇ ਵਪਾਰੀ ਲੋਕ ਕਿ ਉੱਥੇ ਇੱਕਦਮ ਸਾਰੀ ਅੱਗ ਜਿਹੜੀ ਭੜ ਗਈ ਤੇ ਇੱਕ ਦੁਕਾਨ ਮੋਕੇ ਤੇ ਨਾਲ ਦੋ ਤਿੰਨ ਦੁਕਾਨਾਂ ਹੋਰ ਇਫੈਕਟ ਹੋਈਆਂ ਬਿਜਲੀ ਦਾ ਨੁਕਸਾਨ ਜਿਹੜਾ ਹੋਣਾ ਹੋਣਾ ਸੀ ਪਰ ਮੋਕੇ ਤੇ ਫਾਇਰ ਬ੍ਰਿਗੇਡ ਆਈ ਆ ਉਹਨਾਂ ਨੇ ਅੱਗ ਤੇ ਕਾਬੂ ਪਾਇਆ ਸਾਰੇ ਦੁਕਾਨਦਾਰਾਂ ਨੇ ਮਿਲ ਜੁਲ ਕੇ ਜਿੰਨਾ ਵੀ ਹੋ ਸਕਦਾ ਯੋਰ ਲਾ ਕੇ ਦੁਕਾਨ ਤੇ ਕਾਬੂ ਪਾਇਆ ਔਰ ਇਹ ਸਵੇਰੇ ਅਸੀਂ ਐਸ.ਓ ਸਾਹਿਬ ਨੂੰ ਮਿਲਣ ਗਏ ਆ ਐਸ.ਓ. ਸਾਹਿਬ ਨੇ ਪਹਿਲਾਂ ਤੇ ਸਾਨੂੰ ਗੱਲ ਸੁਣੀ ਪਰ ਜਦੋਂ ਉਹਨਾਂ ਨੇ ਐਕਸੀਅਨ ਫੋਮ ਲਾਇਆ ਤੇ ਐਕਸੀਅਨ ਦਾ ਰਵਈਆ ਜਿਹੜਾ ਬਹੁਤ ਗਲੂਟਲੀ ਸੀ ਐਕਸੀਅਨ ਦੀ ਲੈਂਗੁਏਜ ਜਿਹੜੀ ਸੁਣਨ ਵਾਲੀ ਨਹੀਂ ਸੀ ਉਹਨਾਂ ਦਾ ਕਹਿਣਾ ਕਿ ਇਹ ਦੁਕਾਨਾਂ ਸਾਡੇ ਗੱਕ ਕਿ ਨਹੀਂ ਸੜ ਗਈਆਂ ਸਾਡੇ ਕੋਲੋਂ ਨਹੀਂ ਹੁੰਦਾ ਕੰਮ ਅਸੀਂ ਇਹ ਗੱਲ ਪੁੱਛਣਾ ਚਾਹਦੇ ਹਾਂ ਕਿ ਜਿਸ ਦਿਨ ਤੁਸੀਂ 600 ਯੂਨਟ ਬਤੀ ਲੋਕਾਂ ਨੂੰ ਫ੍ਰੀ ਦਿੰਦੇ ਹੋ ਅਸੀਂ 14 ਰੁਪਏ ਯੂਨਟ ਦੰਨੇ ਆ ਤੇ ਸਾਡੇ ਪੈਸੇ ਨਾਲ ਤੁਸੀਂ ਬत्तियां ਫ੍ਰੀ ਦਵੋ ਤੇ 14 ਰੁਪਏ ਯੂਨਟ ਬਿਜਲੀ ਦੇ ਬਿੱਲ ਅਸੀਂ ਦਈਏ ਤੇ ਸਾਡੇ ਵਾਸਤੇ ਤਾਰ ਨਹੀਂ ਬੜੀ ਸ਼ਰਮ ਦੀ ਗੱਲ ਹੈ ਬਿਜਲੀ ਵਿਭਾਗ ਦੇ ਵਾਸਤੇ ਪੰਜਾਬ ਸਰਕਾਰ ਵਾਸਤੇ ਮੈਂ ਇਹ ਗੱਲ ਕਹਿਣਾ ਚਾਹਨਾ ਕਿ ਜੇ ਇਮੀਡੀਏਟਲੀ ਇਹ ਬਾਜ਼ਾਰ ਦੀਆਂ ਤਾਰਾਂ ਨਾ ਬਦਲੀਆਂ ਗਈਆਂ ਇਮੀਡੀਏਟਲੀ ਤਾਰਾਂ ਨਾ ਬਦਲੀਆਂ ਗਈਆਂ ਤਾਂ ਕੱਲ ਬਾਜ਼ਾਰ ਪੂਰਾ ਸ਼ਹਿਰ ਬੰਦ ਰਹੇਗਾ ਇਹ ਮੈਂ ਅਨਾਉਂਸਮੈਂਟ ਹੁਣੇ ਕਰ ਦਣਾ ਬਿਲਕੁਲ ਪੰਜਾਬ ਸਰਕਾਰ ਔਰ ਸਾਡਾ ਬਿਜਲੀ ਵਿਭਾਗ ਜ਼ਿੰਮੇਵਾਰ ਹੋਏਗਾ ਓਨੀ ਦੇਰ ਅਸੀਂ ਬਾਜ਼ਾਰ ਨਹੀਂ ਖੋਲਾਂਗੇ ਜਿੰਨੀ ਦੇਰ ਇਹ ਤਾਰੇ ਨਹੀਂ ਬਦਲਣਗੇ ਇਹਨਾਂ ਦੇ ਟੈਂਡਰ ਤਿੰਨ ਤਿੰਨ ਸਾਲ ਹੋ ਗਿਆ ਪਏ ਦੇ ਤਿੰਨ ਤਿੰਨ ਸਾਲ ਹੋ ਗਿਆ ਤਾਰੇ ਅੰਦਰ ਵੜਦੀਆਂ ਨੇ ਇਹ ਉਦੋਂ ਹੀ ਕੱਢਦੇ ਨੇ ਜਦੋਂ ਕਿਸੇ ਦਾ ਨੁਕਸਾਨ ਹੋ ਜਾਂਦਾ ਪਰ ਇਹ ਗੱਲ ਮੈਂ ਦੱਸ ਦਿੰਨਾ ਐਕਸੇ ਸਾਹਿਬ ਤੁਹਾਡੀ ਲੈਂਗੁਏਜ ਤੋਂ ਅਸੀਂ ਹਰਟ ਹੋਏ ਆ ਅੱਜ ਜਿਹੜਾ ਚੌਂਕ 'ਚ ਬੈਠੇ ਆ ਤੁਹਾਡੇ ਕਰਕੇ ਬੈਠੇ ਆ ਅੱਜ ਤੁਸੀਂ ਜਿੰਨੇ ਮਰਜ਼ੀ ਬਹਾਨੇ ਲਾਓ ਕਿ ਮੈਂ ਮੀਟਿੰਗ 'ਚ ਬੈਠਾ ਤੁਸੀਂ ਕਿੱਥੇ ਮੀਟਿੰਗ 'ਚ ਬੈਠੇ ਹੋ ਅਸੀਂ ਧੁੱਪ 'ਚ ਸੜਦੇ ਪਏ ਆਪਣੀਆਂ ਦੁਕਾਨਾਂ ਬੰਦ ਰੱਖ ਕੇ ਤੁਸੀਂ ਮੀਟਿੰਗ 2 ਮਿੰਟ ਬੰਦ ਕਰਕੇ ਕਿੱਣੇ ਆ ਸਕਦੇ ਤੁਹਾਡਾ ਗੁਰਦਾਸ ਪਰ ਦੇ ਵਿੱਚ ਕੱਲ ਤੁਹਾਡਾ ਡੱਕਰਾਉ ਵੀ ਕਰਨਾ ਜੇ ਤੁਹਾਡੇ ਦਫਤਰ ਦੇ ਅੱਗੇ ਵੀ ਬੈਣਾ ਜੇ ਤੁਹਾਡਾ ਰੋਟੀ ਭਰੀ ਬੰਦ ਕਰਨਾ ਜੇ ਜੇ ਸਾਡੀ ਰੋਟੀ ਰੋਜੀ ਨੂੰ ਹੱਥ ਪਿਆ ਤੇ ਬਖਸ਼ਾਂਗੇ ਤੁਹਾਨੂੰ ਵੀ ਨਹੀਂ ਇਹ ਬੀਲੀ ਮਹਿਕਮਾ ਨੋਟ ਕਰ ਰਵੇ ਨਹੀਂ ਫੋਨ ਤੇ ਗੱਲ ਵੀ ਹੋਈ ਹੈ ਸਾਰਿਆਂ ਨਾਲ ਰਾਤੀ ਕੋਈ ਮਦਦ ਭਾਗੀ ਘਟਨਾ ਹੋਈ ਹੈ ਬਾਜ਼ਾਰ ਦੇ ਵਿੱਚ ਇੱਕ ਦੁਕਾਨ ਦੇ ਅੰਦਰ ਅੱਗ ਲੱਗ ਗਈ ਹੈ ਤੇ ਪਰ ਉੱਥੇ ਜਿਹੜੀਆਂ ਸਾਡੀਆਂ ਕੇਬਲੇਆਂ ਆ ਸਾਡੀਆਂ ਕੇਬਲੇਆਂ ਇੱਕ ਸਾਈਡ ਤੇ ਆ ਪਰ ਚਲੋ ਬੰਦੇ ਦਾ ਨੁਕਸਾਨ ਹੋਇਆ ਉਹ ਬੜੀ ਮਾੜੀ ਗੱਲ ਹੈ ਕਿਸੇ ਦਾ ਨੁਕਸਾਨ ਅੱਗ ਕਰਕੇ ਨਹੀਂ ਹੋਣਾ ਚਾਹੀਦਾ ਸਾਡੇ ਜਿਹੜੇ ਬਾਜ਼ਾਰ ਦੇ ਵਿੱਚ ਕੰਮ ਚੱਲਦੇ ਆ ਆਲਰੇਡੀ ਐਸਟੀਮੇਟ ਪਾਸ ਹੈ ਸਾਡੀਆਂ ਕੇਬਲਾਂ ਜਿੱਦਾਂ 25 ਦੀਆਂ ਕੇਬਲਾਂ ਆ ਅਸੀਂ 50 ਦੀਆਂ ਕਰਨੇ 50 ਦੀਆਂ 95 ਕਰਾਂਗੇ ਉਹ ਕੰਮ ਜਿਹੜੇ ਆ ਮੇਰੇ ਕੋਲ ਕਾਗਜ਼ ਪਏ ਹੋਏ ਐਸਟੀਮੇਟ ਸਾਡੇ ਪਾਸ ਹੈ ਸਮਾਨ ਡਰਾ ਹੋਇਆ ਉਹ ਅਸੀਂ ਇਮੀਡੀਏਟਲੀ ਕੰਮ ਸ਼ੁਰੂ ਕਰਾਂਗੇ ਉਹ ਕਹਣਾ ਬੀ ਰਿਪੋਰਟ ਜੀ ਨਿਕਾਲੀ ਕਰਕੇ 60 ਸਿਰੇ ਹੋਲੇ ਤਾਕ ਲੱਗੀ ਆ ਨਹੀਂ ਦੇਖੋ ਉਹ ਤਾਂ ਤੁਸੀਂ ਨਿਰਪੱਖ ਇਨਕੁਆਰੀ ਹੋ ਜਾਵੇ ਤੇ ਤੁਹਾਨੂੰ ਵੀ ਪਤਾ ਲੱਗ ਜਾਣਾ ਜਿੱਧਰਲੇ ਪਾਸੇ ਦੁਕਾਨ ਤੇ ਜੋ ਮੇਰੇ ਕੋਲ ਹੁਣ ਇਨਪੋਰਟ ਆਈ ਮੈਂ ਆਪ ਮੌਕੇ ਦੇਣੀਆਂ ਗਿਆ ਜੋ ਮੇਰੇ ਕੋਲ ਰਿਪੋਰਟ ਆਈ ਹੈ ਜਿੱਧਰਲੇ ਪ ਮੀਟਰ ਦੁਜੇ ਭਾਈ ਮੇਟਰ ਦੁਜੇ ਸਾਢੇ ਲੱਗ ਰਹੇ ਨੇ ਇਹਨਾਂ ਦਾ ਜਾਮ ਹੈ ਕਿ ਤੁਹਾਡੇ ਲੋ ਆਪਸ਼ਬਦੀ ਵੀ ਬੋਲੀ ਗਈ ਹੈ ਦਵਾਨ ਲੰਗਨ ਜੀ ਨਹੀਂ ਮੇਰੇ ਵੱਲੋਂ ਨਹੀਂ ਜੇ ਕਿਸੇ ਨੇ ਕੋ ਵੱਧ ਘੱਟ ਕਿਸੇ ਨੇ ਕਹੀ ਹੈ ਉਹਦਾ ਚਲੋ ਮੈਂ ਵੀ ਮਾਫੀ ਮੰਗ ਲੈਣਾ ਆਪਾਂ ਨੂੰ ਕਿਸੇ ਨਾਲ ਗਲਤ ਕਿਉਂ ਬੋਲਣਾ ਨਹੀਂ ਬੋਲਣਾ ਨਹੀਂ ਬੋਲਣਾ ਜੀ ਜੀ ਚਲੋ ਜੀ ਤਾਂ ਟੂਟੀ ਵੀ ਕੇਵਲ ਵੱਡੀ 2 ਮਹੀਨੇ ਹੋ ਗਏ ਪਾਣੀ ਜੇ ਪਈਓ ਕਿ ਡੀਕੜੇ ਵੀ ਬੰਦੇ ਮਰਨਗੇ ਫਿਰ ਵੀ ਕਾਰਵਾਈ ਕਰਨੀ ਹੈ ਉਹ ਚੈੱਕ ਕਰਵਾ ਦਿੰਦੇ ਆ ਜੀ ਦੋ ਜਗਾਂ ਪਈ ਆ ਐਕਸੀਨ ਸਾਹਿਬ ਇੱਕ ਜਦੋਂ ਵੀ ਫਾਇਰ ਬ੍ਰਿਗੇਡ ਦੀ ਅੰਦਰ ਗੱਡੀ ਜਾਂਦੀ ਆ ਉਹ ਨਹੀਂ ਜਾ ਸਕਦੀ ਉਹਨੂੰ ਆਪਾਂ ਛੋਟੀਆਂ ਨਾਲ ਤਾਂ ਕਰਦੇ ਆ ਇਹ ਸ਼ਵਾਸ਼ਣ ਦਵਾ ਕੇ ਚੋ ਕਿ ਇਵਨ THEN ਕਿ ਫਾਇਰ ਬਗੇੜ ਦੀ ਗੱਡੀ ਦੇ ਅੰਦਰ ਚਲਾ ਜਾਏ ਪਹਿਲੀ ਗੱਲ ਉਸਨੇ ਆਪਣੀ ਹੋਈ ਨਾ ਜਦੋਂ ਪਿਛਲੇ ਬਾਰੇ ਹੋਦੀ ਆ ਤੇ ਉੱਥੇ ਗੱਡੀ ਗੱਡੀ ਤੇ ਪਹੁੰਚਣੀ ਜਦੋਂ ਪਿਛਲੇ ਬਾਰੇ ਅੱਗ ਲੱਗੀ ਸੀ ਉਹਦਾ ਪਾੜਾ ਸਾਹਿਬ ਦਾ ਮੈਨੂੰ ਫੋਨ ਆਇਆ ਸੀਗਾ ਪਰ ਆਪਾਂ ਕੀਤਾ ਕੁਛ ਨਹੀਂ ਨੀ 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 ਗੱਲ ਓਹ ਪਾੜਾ ਸਾਹਿਬ ਦਾ ਆਇਆ ਉਹ ਦੂਜੀ ਪਾਰਟੀ ਦੇ ਨਹੀਂ ਨਹੀਂ ਪਾਜੀ ਨਹੀਂ ਆਪਾਂ ਦੇ ਲੱਧਿਆ ਸਮਾਨ ਵਾਪਸ ਭੇਜਤਾ ਮੇਰੀ ਗੱਲ ਸੁਣੋ ਸ਼ਿਆਦਾ ਦਾ ਸਮਾਨ ਆਇਆ ਮੇਰੀ ਇਦਾਂ ਦੀ ਗੱਲ ਨਹੀਂ ਸੋ ਸ਼ਿਆਦਾ ਦਾ ਸਮਾਨ ਆਇਆ ਇਹਨਾਂ ਨੇ ਲਦਿਆ ਸਮਾਨ ਉੱਥੇ ਟ੍ਰਾਂਸਫਰ ਹੋ ਕੇ ਤਾਰਾਂ ਵਾਪਸ ਚੱਕ ਲਿਆ ਕਿ ਉਹ ਐਮਐਲਏ ਨੇ ਪਾਸ ਕਰਾਇਆ ਬਰਦਾਜੀ ਹੁਣੇ ਜਾ ਕੇ ਚਲਾ ਜਾਓ ਤਾਂ 3 ਡਿਗਰੀ ਵੱਡੀ ਟੁੱਟ ਕੇ 2 ਮਹੀਨੇ ਦੀ ਤੁਸੀਂ ਉੱਥੇ ਕੀ ਵੇਖਣਾ ਇੱਥੇ ਵੇਖਣਾ ਕੀ ਹਾਲਾਤ ਜਿਹੜੀਆਂ ਤਾਰਾਂ ਨੀਵੀਆਂ ਦੀ ਗੱਲ ਐਕਸ਼ਨ ਸਾਹਿਬ ਪਹਿਲੀ ਗੱਲ ਜਿਹੜਾ ਇਹਨਾਂ ਨੇ ਐਸਟੀਮੇਟ ਦੱਸ ਰਹੇ ਨੇ ਉਹ ਚ ਲਈ ਇਹਨਾਂ ਨੇ 50 ਹੀ ਕੇਵਲ 50 ਦੀ ਜਿਹੜੀ ਕੇਵਲ ਆ ਉਹ ਸਫੀਸ਼ੀਐਂਟ ਨਹੀਂ ਉਹਨੂੰ ਪਿਆਜ ਦੇ ਕੇ ਪੈਦੀ ਉਹਨੂੰ ਤੁਸੀਂ ਜਿਹੜਾ ਵਾ ਐਸਟੀਮੇਟ ਰਿਵਾਈਜ਼ ਕਰੋ 95 ਦੀ ਪਾਓ ਤਾਂ ਜੋ ਬਾਰ-ਬਾਰ ਬਾਰ-ਬਾਰ ਜਿਹੜੀਆਂ ਘਟਮਾਵਾਂ ਲੋਡ ਵਧਾਏ ਨੇ ਲੋਕਾਂ ਨੇ ਗਰਮੀ ਦੇ ਸੀਜ਼ਨ 'ਚ ਜਿਹੜਾ ਵੈਸੇ ਓਵਰਲੋਡ ਹੋਇਆ ਹੁੰਦਾ ਉਹਨੂੰ ਤਾਰਾਂ ਜਿਹੜੀਆਂ ਉਹ ਪਾਓ ਹੁਣ ਆਪਸ਼ਨ ਕੀ ਦਿੱਤਾ ਕਿੰਨੇ ਦਿਨਾਂ 'ਚ ਕੰਮ ਕਰ ਰਹੇ ਹੋ ਸਰ ਜਿੱਥੇ ਰਾਤੀ ਅੱਗ ਲੱਗੀ ਉੱਥੇ ਤਾਂ ਤਾਰਾਂ ਅੱਜ ਉਹਨਾਂ ਨੂੰ ਕਹਿ ਦਿੱਤਾ ਚੇਂਜ ਕਰਨ ਨੂੰ ਸਾਡੀਆਂ ਬਾਕੀ ਇੱਕ ਹਫ਼ਤੇ ਦੇ ਵਿੱਚ ਕੰਮ ਸ਼ੁਰੂ ਕਰ ਦਿਆਂਗੇ